ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਪਹੁੰਚੇ ਹੋਏ ਸੀ ਆਪਾਂ ਬਾਈ ਹਣੀ ਕੋਲੇ। ਬਾਈ ਹਣੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਦੋ ਤਿੰਨ ਪਸ਼ੂ ਦਿਖਾਵਾਂਗੇ। ਬਾਈ ਕੋਲੇ ਜਿਹੜੇ ਪਸ਼ੂ ਬਾਈ ਕੋਲੇ ਰੱਖੇ ਆ ਨਾ ਘਰੇ, ਉਹ ਸਾਰੇ ਪਸ਼ੂ ਹੈਗੇ ਆ ਚਾਰ, ਚਾਰ ਦੇ ਵਿੱਚੋਂ ਤਿੰਨ ਦੇਣੇ ਆ। ਇੱਕ ਤਾਂ ਸਾਹਮਣੇ ਆਹ ਗਾਂ ਜਮਾ ਤਾਜੀ ਸੂਈ ਆ ਤੇ ਬੜੀ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਤੇ ਇੱਕ ਆ ਗਈ ਇੱਧਰਲੇ ਪਾਸੇ ਬਹਿੜ, ਤੇ ਇੱਕ ਬਾਈ ਕੋਲੇ ਕਹਿੰਦਾ ਵੀ ਤੋਕੜ ਗਾਂ ਆ ਗਈ ਆਪਣੇ ਕੋਲੇ, ਇਹ ਦੁੱਧ ਦੇਈ ਜਾਂਦੀ ਆ, ਟੀਕਾ ਇਹਦੇ ਭਰਾਇਆ ਹੋਇਆ, ਤੇ ਇੱਕ ਗਾਂ ਆਹ ਦੇਣੀ ਆ। ਇਹਨਾਂ ਜਾਨਵਰਾਂ ਦੀ ਆਪਾਂ ਜਾਣਕਾਰੀ ਲਵਾਂਗੇ। ਬਾਕੀ ਨਾ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਯਾਰ, ਬਾਈ ਦੇ ਜਿੱਥੇ ਪਸ਼ੂ ਖੜਦੇ ਆ ਦਿਨੇ, ਤੇ ਉਹ ਦਿਨੇ ਪਸ਼ੂ ਖੜਦੇ ਨਾ ਆਹ ਬਣ ਥੱਲੇ ਖੜਦੇ ਆ। ਮੈਂ ਬਣ ਵੀ ਦਿਖਾਉਣਾ ਲਾਜ਼ਮੀ ਸਮਝੂੰਗਾ, ਕਿਉਂਕਿ ਇਹ ਜਿਹੇ ਦਰਖਤਾਂ ਨੂੰ ਜੇ ਗੱਲ ਕਰੀਏ ਵੀ ਆਹ ਦੇਖ ਲਓ, ਇਹ ਘੱਟੋ ਘੱਟ ਬਾਈ ਕਹਿੰਦਾ ਵੀ ਸਾਡੇ ਦਾਦੇ ਹੁਣਾਂ ਤੋਂ ਵੀ ਪਹਿਲਾਂ ਦਾ ਬਣ ਆ ਇਹ। ਘੱਟੋ ਘੱਟ ਮੇਰੇ ਆਈਡੀਏ ਮੁਤਾਬਕ ਵੀ ਆਪਾਂ ਇਹਨਾਂ ਦੇ ਦਾਦਾ ਜੀ 95 ਸਾਲ ਦੀ ਉਮਰ ਦੇ ਵਿੱਚ ਕਹਿੰਦੇ ਵੀ ਸੁਰਗਵਾਸ ਹੋਏ ਸੀਗੇ, ਤੇ ਉਦੋਂ ਪਹਿਲਾਂ ਦੇ 10 ਸਾਲ ਹੋ ਗਏ ਵੈਸੇ, ਤੇ 105 ਸਾਲ ਤਾਂ ਉਹੀ ਬਣਦੇ ਆ। ਮੈਨੂੰ ਐਂ ਲੱਗਦਾ ਵੀ ਯਾਰ 150 ਸਾਲ ਪੁਰਾਣਾ ਇਹ ਬਣ ਹੋਊਗਾ, ਤੇ ਛਾਂ ਇਹਦੀ ਬੜੀ ਸੰਘਣੀ ਆ। ਮੈਂ ਕਹਿੰਦਾ ਵੀ ਇੱਥੇ ਜਿਹੜਾ ਬੰਦਾ ਆ ਕੇ ਇੱਕ ਵਾਰੀ 10 ਕੁ ਮਿੰਟ ਬੈਠ ਜੂਗਾ ਤੇ ਉਹ ਏਸੀ ਨੂੰ ਭੁੱਲ ਜੂਗਾ। ਤੇ ਜਿਹੜੇ ਇੱਥੇ ਪਸ਼ੂ ਬਾਈ ਦੇ ਰਹਿੰਦੇ ਆ, ਮੈਂ ਤਾਂ ਕਹਿੰਦਾ ਏਸੀ ਦੇ ਥੱਲੇ ਹੀ ਰਹਿੰਦੇ ਆ ਪਸ਼ੂ। ਤੇ ਆਜੋ, ਕਿਵੇਂ ਲੱਗਿਆ ਬਣ ਇਹ ਵੀ ਦੱਸਿਓ ਜਰੂਰ। ਇੱਕ ਛੋਟੀ ਜਿਹੀ ਸਪੋਰਟ ਦੇ ਸਿਰ ਤੇ ਹੀ ਖੜਾ ਬਾਈ, ਕਹਿੰਦਾ ਨਹੀਂ ਅੱਜ ਨੂੰ ਤਾਂ ਇਹ ਮਤਲਬ ਕਹਿੰਦੇ ਵੀ ਡਿੱਗ ਹੀ ਪੈਂਦਾ। ਤੇ ਆਓ ਆਪਾਂ ਪਸ਼ੂਆਂ ਦੀ ਜਾਣਕਾਰੀ ਲਈਏ, ਤੇ ਇੱਧਰਲਾ ਵਾਤਾਵਰਨ ਜਿਹੜਾ ਹੈਗਾ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਜਰੂਰ ਦੱਸਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਹਣੀ ਸ਼ਰਮਾ ਬਾਈ।
ਹਣੀ ਸ਼ਰਮਾ। ਅੱਛਾ ਹਣੀ ਵੀਰੇ, ਪਿੰਡ ਆਪਣਾ ਇਹ?
ਸ਼ਹਿਰ ਜੈਤੋ ਮੰਡੀ ਵੀਰੇ।
ਸ਼ਹਿਰ ਜੈਤੋ ਮੰਡੀ ਹੈਗਾ ਤੇ ਜ਼ਿਲ੍ਹਾ ਇਹਨੂੰ?
ਮੁਕਤਸਰ ਰੋਡ ਤੇ, ਜ਼ਿਲ੍ਹਾ ਫਰੀਦਕੋਟ ਆ ਵੀਰੇ।
ਘਰ ਕਿੱਥੇ ਰਹਿ ਜਾਂਦਾ?
ਮੁਕਤਸਰ ਰੋਡ ਤੇ ਵੀਰੇ, ਪੈਟਰੋਲ ਪੰਪ ਦੇ ਨਾਲ ਹੀ ਆ।
ਠੀਕ ਆ, ਜਦੋਂ ਆਪਾਂ ਫਾਟਕ ਟੱਪ ਕੇ।
ਜੈਤੋ ਵਾਲੇ, ਹਾਂ, ਜੈਤੋ ਵਾਲੀ ਸਾਈਡ ਤੋਂ ਆਉਂਦੇ ਆ।
ਠੀਕ ਹੈ। ਅੱਛਾ ਹਣੀ, ਅੱਜ ਆਪਣੇ ਕੋਲੇ ਤਿੰਨ ਪਸ਼ੂ ਆ ਗਏ ਹਨਾ?
ਹਾਂਜੀ ਵੀਰੇ।
ਠੀਕ ਹੈ, ਪਹਿਲੇ ਪਸ਼ੂ ਤੋਂ ਆਪਾਂ ਜਾਣਕਾਰੀ ਲੈਂਦੇ ਆ, ਜਿਹੜੀ ਤੇਰੇ ਪਿੱਛੇ ਬਹਿੜ ਖੜੀ ਆ ਆਹ, ਹਨਾ?
ਹਾਂਜੀ।
ਇਹ ਆਹ ਗਾਂ ਆ ਗਈ ਜਿਹੜੀ ਜਮਾ ਤਾਜੀ ਸੂਈ ਆ, ਅੱਜ ਹੀ ਸੂਈ ਆ?
ਹਾਂਜੀ, 12 ਕੁ ਵਜੇ ਸੂਈ ਹੈ ਵੀਰੇ।
12 ਕੁ ਵਜੇ ਸੂਈ ਆ ਤੇ ਜੇਰ ਪਈ? ਪੈ ਗਈ।
ਹਾਂਜੀ, ਪੈ ਗਈ, ਹੁਣੇ ਪਈ ਹੈ ਵੀਰੇ।
ਅੱਛਾ, ਬੱਚੇ ਨੂੰ ਜਿਹੜਾ ਚੁੰਘਾਇਆ ਉਹ ਵੀ ਆਪੇ ਹੀ ਚੁੰਘਿਆ ਹਨਾ?
ਹਾਂਜੀ।
ਵੱਛੀ ਬੜੀ ਸੋਹਣੀ ਹੈ। ਸ਼ਰਮਾ ਜੀ, ਮੈਨੂੰ ਐਂ ਦੱਸੋ ਵੀ ਇਹਦੇ ਟੀਕਾ ਭਰਾਇਆ ਸੀ ਗਾਂ ਦੇ ਕਿ ਕਿਵੇਂ?
ਇਹ ਸਾਹੀਵਾਲ ਦਾ ਹੀ ਟੀਕਾ ਭਰਾਇਆ ਸੀ।
ਅੱਛਾ, ਸਾਹੀਵਾਲ ਦੇ ਟੀਕਾ ਭਰਾਇਆ ਹੋਇਆ ਸੀਗਾ।
ਹਾਂਜੀ।
ਠੀਕ ਆ। ਲੋ ਵੀ ਇਹ ਪਹਿਲਾ ਸੂਆ ਜਿਹੜੀ ਬਹਿੜ ਸੂਈ ਹੋਈ ਆ। ਵੱਛੀ ਮੈਂ ਤੁਹਾਨੂੰ ਜਮਾ ਕੋਲੇ ਹੋ ਕੇ ਦਿਖਾ ਦੇਣਾ, ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ। ਬਹਿੜ ਜਿਹੜੀ ਹੈਗੀ ਹੈ ਨਾ, ਇਹ ਸਾਹੀਵਾਲ ਚ ਪੈਂਦੀ ਆ ਤੇ ਠੰਡੀ ਸੀਲ ਆ, ਕੋਈ ਐ ਨਹੀਂ ਹੈਗਾ ਵੀ ਗਰਮ ਹੋਊਗੀ ਵਾਲੀਆਂ, ਲੱਤਾਂ ਲੁੱਤਾਂ ਮਾਰਨ ਵਾਲੀ ਤਾਂ ਨਹੀਂ ਹੈਗੀ ਹਨਾ?
ਨਹੀਂ ਨਹੀਂ ਵੀਰੇ।
ਜਦੋਂ ਇਧਰਾਂ ਕੋਲ ਦੁੱਧ ਚੁੰਘਿਆ ਸੀ ਇਹਨੇ ਤੇ ਕੋਈ ਲੱਤਾਂ ਲੁੱਤਾਂ ਮਾਰੀਆਂ? ਠੀਕ ਹੈ। ਲਓ ਐਂ ਕਰੋ ਕਿ ਆਪਾਂ ਗਾਂ ਤੋਰ ਕੇ ਦਿਖਾਈਏ, ਪਹਿਲਾਂ ਤੁਸੀਂ ਗਾਂ ਖੋਲੋ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਬੰਦਿਆਂ ਦਾ ਜਿਹੜਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਹਨਾ। ਇਹ ਲਿਆਓ ਕਰਾਂ।
ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਪੇ ਵੱਛੀ ਨੇ ਚੁੰਘਿਆ ਇਹਨੂੰ।
ਉਧਰ ਨੂੰ।
ਠੀਕ ਹੈ, ਤੂੰ ਐਂ ਕਰ, ਵੱਛੀ ਚੱਕ ਲੈ ਨਾਲ, ਕੋਈ ਗੱਲ ਨਹੀਂ, ਆਪੇ ਲੈ ਜੂ ਫਿਰ ਤਾਂ। ਇਹ ਵੱਛੀ ਦਾ ਮਤਲਬ ਬੱਚੇ ਦਾ ਵਾਹਲਾ ਕਰਦੀਆਂ ਹੁੰਦੀਆਂ। ਲੈ ਵੀ ਆਹ ਦੇਖ ਲਓ, ਜਮਾਂ ਤਾਜੀ ਸੂਈ ਵਹਿੜ ਦਿਖਾਉਣ ਲੱਗੇ ਆਪਾਂ ਤੁਹਾਨੂੰ।
ਉਧਰ ਨੂੰ।
ਤੇ ਇਧਰਲੇ ਸਾਈਡ ਦੇ ਉੱਤੇ ਮੈਨੂੰ ਐ ਲੱਗਦਾ ਕਰਮ ਵਾਲੀ ਨੇ ਮੂੰਹ ਵੀ ਨਹੀਂ ਲਾਇਆ ਤੇ ਆਪੇ ਚੁੰਘਿਆ ਜਿੰਨਾ ਕੁ ਚੁੰਘਿਆ।
ਸੂਈ ਵੀ ਆਪੇ ਹੀ ਆ।
ਸੂਈ ਵੀ ਆਪੇ ਹੀ ਆ, ਇਧਰਲੀ ਸਾਈਡ ਹੀ ਚੁੰਘੀ ਆ, ਕੋਈ ਬੰਦਿਆਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਇਹ ਇੱਥੋਂ ਇੱਕ ਮਿੰਟ ਲੰਮੀ ਤੋਰ ਲਓ ਮਾੜੀ ਜੀ।
ਆਇਆ।
ਇਹ ਲੈ, ਕੋਈ ਗੱਲ ਨਹੀਂ, ਇੱਧਰ ਲੈ ਜਾਓ ਕਰ। ਮੈਂ ਤੁਹਾਨੂੰ ਨਾ ਚੱਡਾ ਜਿਹੜਾ ਹੈਗਾ ਬਹੁਤ ਸੋਹਣਾ ਬਣਾਇਆ, ਕਿਉਂਕਿ ਜਿਹੜਾ ਤੁਹਾਨੂੰ ਆ ਭਲਾਂ ਜੀਆਂ ਲੱਗਦੀਆਂ ਹੋਣਗੀਆਂ ਇੱਕ ਪਾਸੇ, ਤੇ ਇਹ ਵੱਛੀ ਨੇ ਇੱਕ ਪਾਸਾ ਚੁੰਘਿਆ ਹੋਇਆ, ਮੈਂ ਵੀ ਕਹਿ ਸਕਦਾ। ਦੇਖੋ ਸੰਢੀ ਸੀਲ ਤਾਂ ਐਡੀ ਹੈ ਵੀ ਮੂੰਹ ਟੱਡੀ ਜਾਂਦੀ ਹੈ। ਅੱਛਾ ਹਣੀ, ਇਹਦਾ ਵਹਿੜ ਦਾ ਕੀ ਰੇਟ ਕਰਤਾ?
60,000 ਰੁਪਏ ਵੀਰੇ।
ਅੱਛਾ, 60 ਲੈਣ ਦੇਣ।
ਲੈਣ ਦੇਣ। ਹਾਂਜੀ।
ਕੋਈ ਮੌਕੇ ਤੇ
ਮਾਨ ਤਾਨ ਹੋ ਜਾਊਗਾ।
ਠੀਕ ਹੈ। ਚਲੋ ਇਹ ਆਪਣਾ ਜਿਹੜੀ ਹੁਣ ਆਹ ਗਾਂ ਆ ਗਈ ਤੇਰੀ, ਹਨਾ, ਇਸ ਗਾਂ ਦਾ ਸੂਆ ਦੱਸ ਪਹਿਲਾਂ ਤਾਂ, ਸੂਆ ਕਿੰਨਵਾਂ ਹੈ?
ਇਹਦਾ ਸੂਆ ਵੀਰੇ ਚੌਥਾ ਮੰਨ ਲਓ, ਤੀਜਾ ਮੰਨ ਲਓ।
ਠੀਕ ਹੈ।
ਇਹ ਤੇ 3.5 ਮਹੀਨਿਆਂ ਦੀ ਸੂਈ ਵੀ ਆ।
3.5 ਦੀ।
19 ਤਰੀਕ ਨੂੰ ਇਹਦੇ ਬਰੂਟ ਦਾ ਸੈਕਸਡ ਸੀਮਨ ਲੱਗਿਆ ਹੋਇਆ।
ਅੱਛਾ।
17-18 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ।
ਅੱਛਾ, 17-18 ਕਿਲੋ ਹੁਣ ਦੁੱਧ ਹਾਜ਼ਰ ਆ।
ਹਾਂਜੀ।
ਤੇ ਬਰੂਡ ਦਾ 19 ਤਰੀਕ ਨੂੰ ਸੀਮਨ ਲੱਗਿਆ।
ਹਾਂਜੀ।
3.5 ਮਹੀਨੇ ਦੀ ਸੂਈ ਹੋ ਗਈ।
ਹਾਂਜੀ।
ਤੇ ਹੁਣ ਜਿੰਨਾ ਤੁਸੀਂ ਦੁੱਧ ਆਖਿਆ 18-19 ਕਿਲੋ ਤੋਲ ਕੇ ਲਿਜਾ ਸਕਦਾ ਬੰਦਾ?
ਹਾਂਜੀ। ਹਾਂਜੀ।
ਖੋਲ ਫਿਰ ਕਰਾਏ ਵੀ ਆਪਾਂ ਤੋਰ ਕੇ ਦਿਖਾਈਏ। ਲੋ ਵੀ ਵਹਿੜ ਦਾ ਕੱਦ ਕਾਠ ਜਿਹੜਾ ਹੈਗਾ ਉਹ ਬਹੁਤ ਚੰਗਾ, ਲੰਮੀ ਆ, ਚਿੱਟੇ ਰੰਗ ਦੀ ਆ। ਇਹਨੂੰ HF ਮੰਨ ਲਓ, ਤੁਹਾਡੇ ਨਿਗਾਹ ਤੇ ਕੰਮ ਕਰੂਗਾ। ਲੇਵਾ ਵੀ ਜਿਹੜਾ ਹੈਗਾ ਖੁੱਲ੍ਹਾ ਹੈਗਾ, ਕੱਲਾ ਕੱਲਾ ਥਣ ਹੈ। ਇੱਕ ਵਾਰੀ ਆਪਾਂ ਇਹ ਆਹ ਦੇਖ ਲਓ ਹੁਣ ਤੁਸੀਂ, ਠੀਕ ਹੈ। ਲੈ ਵੀ ਥੋੜਾ ਜਿਹਾ ਲੇਵਾ ਤਾਂ ਜਿਹੜਾ ਹੈਗਾ ਉਹ ਟੁੱਟਵਾਂ, ਪਰ ਦੁੱਧ ਤੁਸੀਂ 17-18 ਕਿਲੋ ਦੁੱਧ ਵੀ ਬਹੁਤ ਆ ਯਾਰ, 18 ਕਿਲੋ ਹਨਾ। ਇਹ ਲੈ ਵੀ ਮਿੱਤਰੋ, ਹਣੀ ਤੋਂ ਗਈ ਸੀ ਗਾਂ ਭੱਜ ਤੇ ਇਹ ਤਾਂ ਛਾਲਾਂ ਹੀ ਮਾਰਦੀ ਤੁਰੀ ਜਾਂਦੀ ਹੈ। ਲੈ ਲੇਵਾ ਟੁੱਟਵਾਂ ਆ ਗਿਆ। ਹਣੀ ਇਹਦਾ ਮੈਨੂੰ ਐਂ ਦੱਸ ਵੀ ਇਹਦਾ ਰੇਟ ਕੀ ਕਰਤਾ?
ਇਹਦਾ ਰੇਟ ਕਰਤਾ ਵੀਰੇ 55,000 ਰੁਪਏ।
ਅੱਛਾ, 55,000।
ਹਾਂਜੀ।
55,000 ਮੈਂ ਕਹਿੰਦਾ ਹਾਂ ਨਾ ਜਮਾ 50 ਕਹਿ ਦਈਏ ਆਪਾਂ, ਹਾਂ ਨਾ?
1000 ਰੁਪਿਆ ਛੋੜ ਹੋ ਜੂਗੀ ਵੀਰੇ। ਕਹਿ ਦੋ, ਕਹਿ ਦੋ ਵੀਰੇ।
ਜੇ ਤੇਰਾ ਮਨ ਆ। 50,000 ਦੀ, ਠੀਕ ਹੈ। ਲੈ ਵੀ ਆਹ 50,000 ਰੁਪਿਆ ਜੇ ਮਾਣਾ ਬਾਈ ਦਾ, ਮੈਂ ਫੇਰ ਕਹਿਣਾ, ਫੇਰ ਕਹੀਂ, ਤੇ 50,000 ਚ 18-19 ਕਿਲੋ ਦੁੱਧ ਜਿਹੜਾ ਹੈਗਾ ਬੰਦਾ ਲਿਜਾ ਸਕਦਾ, ਠੀਕ ਹੈ ਨਾ ਗੱਲ?
ਚਾਰ ਟਾਈਮ ਚੋ ਕੇ ਲੈ ਜਾ ਸਕਦਾ।
ਚੋ ਕੇ, ਮੈਂ ਤਾਂ ਆਪ ਕਹਿੰਦਾ ਚੋ ਕੇ ਲਿਜਾਣ। ਤੇ ਜਿਹੜੀ ਆਹ ਵੱਛੀ ਆ ਗਈ, ਇਹ ਵੱਛੀ ਤੇਰੀ ਕਿੰਨੀ ਕੁ ਉਮਰ ਦੀ ਹੈ ਇਹ?
ਇਹ 18 ਕੁ ਮਹੀਨਿਆਂ ਦੀ ਹੈ ਵੀਰੇ।
18 ਕੁ ਮਹੀਨੇ ਦੀ।
ਇਹ ਡੈਨਮਾਰਕ ਦੇ 40 116 ਦੇ ਟੀਕੇ ਦੀ ਵੱਛੀ ਆ।
ਅੱਛਾ, ਜਿਹੜੀ ਇਹਦੀ ਮਾਂ ਸੀ ਉਹ ਉਹਦੀ ਮਾਂ ਜਿਹੜੀ ਸੀ?
ਇਹਦੀ ਮਾਂ ਥੱਲੇ 22-23 ਕਿਲੋ ਦੁੱਧ ਸੀਗਾ ਵੀਰੇ।
ਅੱਛਾ, 22-23 ਕਿਲੋ ਦੁੱਧ, ਠੀਕ ਆ।
ਹਾਂਜੀ।
ਤੇ ਲਾਲ ਰੰਗ ਦੀ ਮਾਂ ਸੀ ਇਹਦੀ ਕਿ ਕਿਵੇਂ ਕਾਲੀ ਡੱਬੀ? ਐਚ
ਨਹੀਂ, ਉਹ ਕਾਲੀ ਡੱਬੀ ਸੀਗੀ, ਇਹ ਮਾਂ ਤੇ ਗਈ ਆ।
ਮਾਂ ਤੇ ਗਈ ਹੈ, ਠੀਕ ਆ ਗੱਲ। ਤੇ ਮੈਨੂੰ ਐਂ ਦੱਸ ਇਹਦਾ ਰੇਟ ਫਿਰ?
ਇਹਦਾ ਰੇਟ ਵੀਰੇ 16,000 ਰੁਪਏ।
16,000 ਰੁਪਏ। ਖੋਲੀ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲਓ ਵੀ ਆਹ ਦੇਖ ਲਓ ਇੱਕ ਵਾਰੀ, ਥੱਲੋਂ ਜਿਹੜੀ ਹੈਗੀ ਨਾ ਬੜੀ ਸਾਫ਼ ਆ ਬੱਚੀ। 16,000 ਰੁਪਏ ਬਾਈ ਨੇ ਮੁੱਲ ਕੀਤਾ ਇਹਦਾ ਤੇ ਜਾਇਜ਼ ਰੇਟ ਦੀ ਬੱਚੀ ਆ। ਲੈ ਵੀ ਡੈਨਮਾਰਕ ਦੇ ਸੀਮਨ ਦੀ 16,000 ਰੁਪਏ ਦੀ ਬੱਚੀ ਮਿਲੂਗੀ ਤੁਹਾਨੂੰ, ਠੀਕ ਆ। ਲਿਆ ਕਰਾਂ ਇੱਧਰ ਨੂੰ, ਕੋਈ ਗੱਲ ਨਹੀਂ। ਹੈ ਡੈਨਮਾਰਕ ਦੇ ਸੀਮਨ ਦੀ ਹੈ ਨਾ?
ਹਾਂਜੀ ਹਾਂਜੀ, ਘਰ ਦੀ ਬੱਚੀ ਆ।
ਅੱਛਾ, ਘਰ ਦੀ ਬੱਚੀ ਆ ਗਈ ਬਾਈ ਦੀ। ਲੈ ਵੀ ਆਹ ਦੇਖ ਲਓ, ਉੱਤੋਂ ਪਿੱਠ ਪੂੜਾ ਵੀ ਚੈੱਕ ਕਰ ਲਓ ਜਮਾ ਉੱਤੋਂ ਐਨ ਸਮਾਰ ਕੇ ਦਿਖਾ ਦਈਏ ਆਪਾਂ, ਠੀਕ ਹੈ। ਨੰਬਰ ਬੋਲ ਕੇ ਰਾ।
ਦੇਖ।
ਲੈ ਨੰਬਰ ਬੋਲੀ ਸਾਨੂੰ।
96994।
96994।
402।
402।
2।
ਠੀਕ ਆ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਮੌਕਾ ਦਿੱਤਾ ਆਪਦੇ ਪਸ਼ੂ ਦਿਖਾਉਣ ਦਾ, ਹਨਾ।
ਠੀਕ।
ਤੇ ਲੋ ਵੀ ਇਹ ਬਾਈ ਕੋਲੇ ਚਾਰ ਪਸ਼ੂ ਆ, ਬਾਈ ਕਹਿੰਦਾ ਆਪਾਂ ਤਿੰਨ ਵੇਚ ਦਿੰਦੇ। ਬਾਈ ਦਾ ਕੰਮ ਹੈਗਾ ਦੁਕਾਨ ਦਾ, ਹਨਾ?
ਹਾਂਜੀ।
ਦੁਕਾਨ ਤੇ ਕਾਹਦੀ ਦੁਕਾਨ ਆ ਵੀਰੇ?
ਪ੍ਰਿੰਟਿੰਗ ਪ੍ਰੈਸ ਵੀਰੇ।
ਪ੍ਰਿੰਟਿੰਗ ਪ੍ਰੈਸ, ਤਾਂ ਕਰਕੇ ਟਾਈਮ ਨਹੀਂ ਮਿਲਦਾ, ਹਨਾ। ਚਲੋ ਚੰਗੀ ਗੱਲ ਆ, ਜੇ ਨਹੀਂ ਟਾਈਮ ਮਿਲਦਾ ਤਾਂ ਫਿਰ ਪਸ਼ੂਆਂ ਦਾ ਆਪਾਂ ਪਾਪ ਕਿਉਂ ਲੈਣਾ, ਹਨਾ। ਤੇ ਆਹ ਲੋ ਵੀ ਮਿੱਤਰੋ, ਇਹ ਸੀ ਬਾਈ ਕੋਲੇ ਤਿੰਨ ਪਸ਼ੂ, ਜੇ ਕਿਸੇ ਦੇ ਫਿੱਟ ਹੋਏ ਇੱਥੇ ਆਇਓ, ਆਪਦੀ ਤਸੱਲੀ ਕਰ ਲਓ। ਧੰਨਵਾਦ ਸਾਰੇ ਭਰਾਵਾਂ ਦਾ।